ਸਾਡੇ ਸਭ ਤੋਂ ਸੀਨੀਅਰ ਜਿਹੜੇ ਸਾਡੇ ਗੁਰਦਾਸਪੁਰ ਦੇ ਇਲੈਕਟਿਡ ਚੇਅਰਮੈਨ ਸਾਹਿਬ ਸੀ, ਉਹਨਾਂ ਤੇ ਬਿਨਾਂ ਇਨਕੁਆਇਰੀ ਦਿੱਤਿਆਂ ਹੀ ਪਰਚਾ ਦਰਜ ਦੇ ਦਿੱਤਾ ਗਿਆ ਔਰ ਉਹਨਾਂ ਨੂੰ ਨਾਲ ਦੀ ਨਾਲ ਹੀ ਇੱਕ ਉਸ ਤਰੀਕੇ ਨਾਲ ਉਹਨਾਂ ਨੂੰ ਅਰੈਸਟ ਕੀਤਾ ਗਿਆ ਕਿ ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੁੰਦੇ। ਹਾਲਾਂਕਿ ਉਹ ਪੇਸ਼ੈਂਟ ਨੇ, ਅੱਜ ਵੀ ਅਸੀਂ ਹਸਪੀਟਲ ICU 'ਚ ਉਹਨਾਂ ਨੂੰ ਮਿਲ ਕੇ ਆਏ ਹਾਂ। ਤੋ ਮਿਲਕ ਪਲਾਂਟ ਦਾ ਮੈਂ ਥੋੜ੍ਹਾ ਬਹੁਤ ਦੱਸਣਾ ਚਾਹਾਂਗਾ ਕਿ ਮਿਲਕ ਜਿਹੜੀ ਯੂਨੀਅਨ ਹੁੰਦੀ ਹੈ ਨਾ, ਇਹਨੂੰ ਪੰਜ ਛੇ ਮਹਿਕਮੇ ਹੈਂਡਲ ਕਰਦੇ, ਇਕੱਲਾ ਇੱਕ ਮਹਿਕਮਾ ਨਹੀਂ ਹੈ। ਕੋਆਪਰੇਟਿਵ ਡਿਪਾਰਟਮੈਂਟ ਦੇ ਰਜਿਸਟਰਾਰ, ਜਿਹੜੀ ਸੁਸਾਇਟੀ ਨੇ, ਸਾਡੇ ਰਜਿਸਟਰਾਰ ਸਾਹਿਬ ਨੇ, ਉਹਨਾਂ ਦੇ ਅੰਡਰ ਹੀ, ਉਹਨਾਂ ਦੀ ਦੇਖ ਰੇਖ 'ਚ ਹੀ ਇਹਨਾਂ ਦਾ ਇਲੈਕਸ਼ਨ ਹੁੰਦਾ। ਸਭ ਤੋਂ ਪਹਿਲਾਂ ਸਾਡਾ ਜਿਹੜਾ ਢਾਂਚਾ ਹੈ ਨਾ, ਪਿੰਡ ਪੱਧਰ ਤੇ ਹੁੰਦਾ ਹੈ। ਕੋਆਪਰੇਟਿਵ ਸਹਿਕਾਰਤਾ ਇੱਕ ਦੂਜੇ ਦਾ ਸਹਿਯੋਗ ਹੁੰਦਾ। ਜਿਹੜਾ ਲੋਗੋ ਵੀ ਉਹ ਇਸ ਤਰੀਕੇ ਬਣਿਆ ਹੋਇਆ ਵੀ ਅਸੀਂ ਇੱਕ ਦੂਜੇ ਦਾ ਸਹਿਯੋਗ। ਇਹਦੇ 'ਚ ਕੁਝ ਲੋਕ ਇਕੱਠੇ ਹੋ ਕੇ ਜਿਹੜੇ ਲੋਕਾਂ ਦਾ ਕੁਝ, ਚਾਹੇ ਉਹ ਮਾਰਕੀਟਿੰਗ ਕਰਨੀ, ਚਾਹੇ ਪ੍ਰੋਕਿਉਰ ਕਰਨਾ, ਉਹ ਇਕੱਠੇ ਹੋ ਕੇ ਸੁਸਾਇਟੀ ਬਣਾਉਂਦੇ ਨੇ, ਜਿਹੜੀ ਸੁਸਾਇਟੀ ਰਜਿਸਟਰਡ ਹੁੰਦੀ ਹੈ ਮਿਲਕ ਸੁਸਾਇਟੀ ਦੇ ਨਾਂ ਤੇ ਪਿੰਡ ਪੱਧਰ ਤੇ। ਉਹਦੇ ਦੇ ਵਿੱਚ ਹਰ 5 ਸਾਲ ਬਾਅਦ ਕੋਆਪਰੇਟਿਵ ਡਿਪਾਰਟਮੈਂਟ ਇਲੈਕਸ਼ਨ ਕਰਾਉਂਦਾ ਹੈ। ਉਹ ਇਲੈਕਸ਼ਨ 'ਚ ਪ੍ਰਧਾਨ ਬਣਦਾ ਜਾਂ ਸੈਕਟਰੀ ਬਣਦਾ, ਸਾਰੇ ਬਣਦੇ ਆ। ਉਸ ਤੋਂ ਬਾਅਦ ਇਹ ਮਿਲਕ ਯੂਨੀਅਨ ਦੇ ਇਲੈਕਸ਼ਨ ਹੁੰਦੇ, ਜਿਹੜੇ ਕਿ ਸੁਸਾਇਟੀਆਂ ਦੇ ਜ਼ੋਨ ਬਣਦੇ ਨੇ, ਜ਼ੋਨਾਂ 'ਚੋਂ ਡਾਇਰੈਕਟਰ ਚੁਣੇ ਜਾਂਦੇ ਨੇ। ਉਹ ਵੀ 5 ਸਾਲ ਲਈ ਇਲੈਕਟਿਡ ਬੋਡੀ ਹੈ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਉਹਦਾ ਚੇਅਰਮੈਨ ਇਲੈਕਟਿਡ ਬੋਡੀ 'ਚ ਹੁੰਦੀ ਹੈ, ਜਿਹੜੇ ਬੋਰਡ ਆਫ ਡਾਇਰੈਕਟਰ ਹੁੰਦੇ ਆ, ਔਰ ਇੱਕ board of director Milkfed Punjab, ਜਿਹੜੀ ਮਿਲਕ ਫੈਡਰੇਸ਼ਨ ਹੈ, ਜਿਵੇਂ ਹਿੰਦੁਸਤਾਨ 'ਚ 28 29 ਮਿਲਕ ਫੈਡਰੇਸ਼ਨਾਂ ਨੇ, ਅਮੁਲ ਵੀ ਇੱਕ ਮਿਲਕ ਫੈਡਰੇਸ਼ਨ ਦੇ ਅੰਡਰ ਕੰਮ ਕਰਦੀ ਹੈ। ਇਸ ਤਰੀਕੇ ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਵੇਰਕਾ ਦੀ, ਜਿਹੜਾ ਸੁਸਾਇਟੀ ਸਿਸਟਮ ਤੋਂ ਅੱਗੇ ਆ ਕੇ ਅਸੀਂ ਦੁੱਧ ਇਕੱਠਾ ਕਰਨ ਦਾ ਸਿਸਟਮ ਹੈ ਸਾਡਾ। ਹਰ ਪਿੰਡ ਦੇ ਵਿੱਚ ਸੁਸਾਇਟੀ ਦੇ ਵਿੱਚ ਪਹਿਲਾਂ ਤਾਂ ਦੁੱਧ ਦੀ ਗੁਣਵੱਤਾ ਨਾਲ ਦੁੱਧ ਲਿਆ ਜਾਂਦਾ ਹੈ। ਦੁੱਧ ਦੇ ਲੈਣ ਮੌਕੇ ਅਸੀਂ ਸਭ ਤੋਂ ਪਹਿਲਾਂ ਸਾਡੇ ਮਿਲਕ ਐਨਾਲਾਈਜ਼ਰ ਲੱਗੇ ਹੁੰਦੇ ਨੇ, ਜਿਨ੍ਹਾਂ 'ਚ ਪ੍ਰੋਪਰ ਟੈਸਟਿੰਗ ਹੁੰਦੀ ਹੈ। ਜੇ ਕਿਤੇ ਵੀ ਉਹ ਸੈਂਪਲ ਫੇਲ ਆ ਜਾਂਦਾ ਹੈ ਜਾਂ ਉਹਦੇ 'ਚ ਕੋਈ ਪਾਣੀ ਪਾਇਆ ਆ ਜਾਂਦਾ, ਉਸੇ ਵਕਤ ਹੀ ਸਾਡੇ ਉਹ ਮਸ਼ੀਨ ਦੱਸ ਦਿੰਦੀ ਹੈ। ਮੇਰੇ ਹਿਸਾਬ ਨਾਲ ਪੰਜਾਬ 'ਚ ਲਗਭਗ ਅਸੀਂ 6000 ਦੇ ਕਰੀਬ ਮਿਲਕ ਐਨਾਲਾਈਜ਼ਰ ਸਾਡੀਆਂ ਸੁਸਾਇਟੀਆਂ 'ਚ ਲੱਗੇ ਹੋਏ ਆ। ਉਸ ਤੋਂ ਬਾਅਦ ਅਸੀਂ AMCU ਲਾਏ ਹੋਏ ਆ, ਜਿਹੜਾ ਕਿ ਤਕਰੀਬਨ 4200 ਦੇ ਕਰੀਬ AMCU ਲੱਗੇ ਨੇ। ਇਹਨਾਂ ਨੂੰ ਅਸੀਂ ਪੰਜਾਬੀ 'ਚ ਕਹਿ ਦਿੰਦੇ ਆ ਆਟੋਮੈਟਿਕ ਮਿਲਕ ਕਲੈਕਸ਼ਨ ਯੂਨਿਟ। ਹੁਣ ਉਸ ਤੋਂ ਬਾਅਦ ਜਿਵੇਂ ਸੁਸਾਇਟੀ ਦਾ 200 ਲੀਟਰ ਦੁੱਧ ਹੈ ਜਾਂ 400 ਲੀਟਰ ਦੁੱਧ ਹੈ, ਉਹਨੂੰ ਅਸੀਂ ਕੈਨਾਂ ਰਾਹੀਂ ਜੀ ਇੱਥੇ ਪਲਾਂਟ 'ਚ ਲਿਆਉਂਦੇ ਹਾਂ, ਉਹਦੀ ਕੁਆਲਿਟੀ 'ਚ ਫਰਕ ਪੈਂਦਾ ਹੈ। ਤੋ ਪੰਜਾਬ ਤੇ ਹਿੰਦੁਸਤਾਨ ਸਰਕਾਰ ਤੇ NDDB ਦੀ ਸਹਾਇਤਾ ਨਾਲ ਮਿਲਕਫੈਡ ਪੰਜਾਬ ਨੇ ਪੰਜਾਬ ਦੇ ਵਿੱਚ BMC ਲਾਏ ਆ, ਬਲਕ ਮਿਲਕ ਕਲੈਕਸ਼ਨ ਕੂਲਰ ਹੈਗੇ ਆ ਸਾਡੇ, ਜਿਹੜੇ 1000 ਦੀ ਕਪੈਸਿਟੀ ਤੋਂ 5000 ਦੀ ਕਪੈਸਿਟੀ ਤੱਕ ਹਰ ਜਗ੍ਹਾ ਹੈ। ਹੁਣ ਕਿਸੇ ਸੁਸਾਇਟੀ ਤੇ ਉਹ ਦੁੱਧ ਘਟ ਗਿਆ, ਪਹਿਲਾਂ ਦੁੱਧ ਘੱਟ ਸੀਗਾ, ਲੇਕਿਨ ਅਸੀਂ ਉਹਦੇ ਨਾਲ 5 ਕਿਲੋਮੀਟਰ ਦੇ ਏਰੀਏ ਦੀਆਂ ਸੁਸਾਇਟੀਆਂ, 7 ਕਿਲੋਮੀਟਰ ਦੇ ਏਰੀਏ ਦੀਆਂ ਸੁਸਾਇਟੀਆਂ ਜੋੜ ਦਿੰਦੇ ਹਾਂ। ਅਸੀਂ ਉਹਨਾਂ ਦੇ ਨਾਲ ਫਾਰਮਰਾਂ ਨੂੰ ਜੋੜ ਦਿੰਦੇ ਹਾਂ। ਉਹ ਸਾਡੇ ਬਾਈ ਲਾਜ਼ 'ਚ ਲਿਖਿਆ ਹੋਇਆ। ਉਹਨਾਂ ਨੂੰ ਅਸੀਂ ਹੈੱਡ ਲੋਡ ਤੇ ਚਿਲਿੰਗ ਕਾਸਟ ਵੀ ਦਿੰਦੇ ਹਾਂ।
ਉੱਥੇ ਅਸੀਂ ਇੱਕ ਮਿਲਕ ਐਨਾਲਾਈਜ਼ਰ ਤੋਂ ਬਾਅਦ ਇੱਕ ਮਿਲਕੋ ਸਕਰੀਨ ਲਾਈ ਜਾਂਦੀ। ਹਰ BMC ਤੇ ਪੰਜਾਬ ਮਿਲਕ ਫੈਡ ਦੀ ਕੋਸ਼ਿਸ਼ ਹੈ ਕਿ ਮਿਲਕੋ ਸਕਰੀਨ ਲਾਈ ਜਾਏ, ਜਿਹਦੇ ਕੇ ਵਿੱਚ 14-15 ਟੈਸਟ ਹੁੰਦੇ ਆ। ਉਸ ਤੋਂ ਬਾਅਦ ਜਦੋਂ ਦੁੱਧ ਸਾਡੇ ਮਿਲਕ ਯੂਨੀਅਨ ਦੇ ਵਿੱਚ ਆਉਂਦਾ ਹੈ, ਹਰ ਮਿਲਕ ਯੂਨੀਅਨ 'ਚ ਤਕਰੀਬਨ 1 ਕਰੋੜ ਤੋਂ ਉੱਤੇ ਦੀ ਮਸ਼ੀਨ, FT machine ਕਹਿੰਦੇ ਨੇ, ਇੰਡੀਫੋਸ ਕੰਪਨੀ ਦੀ, ਉਹ ਡੈਨਮਾਰਕ ਤੋਂ ਬਣੀ ਹੋਈ FT ਮਸ਼ੀਨਾਂ ਲੱਗੀਆਂ ਨੇ। ਹੁਣ ਤਾਂ ਸਭ ਤੋਂ ਵੱਡਾ ਵਰਜਨ ਸਾਡੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਮੋਹਾਲੀ ਤੇ ਬਠਿੰਡਾ ਦੇ ਵਿੱਚ FT3 ਆ ਗਈਆਂ ਨੇ। ਉਹਦੇ 'ਚ ਦੁੱਧ ਅਸੀਂ ਸੈਂਪਲਿੰਗ ਕਰਕੇ ਲੈਂਦੇ ਆ। ਜੇ ਕੋਈ ਦੁੱਧ ਕਿਤੇ ਖਰਾਬ ਲੱਗਦਾ, ਸਾਡੇ ਬੋਰਡ ਦਾ ਵੀ ਇਹ ਫੈਸਲਾ ਔਰ ਨਿਯਮ ਵੀ ਹੈ, ਅਸੀਂ ਉਹ ਦੁੱਧ ਨੂੰ ਡਰੇਨ ਕਰਾਉਂਦੇ ਆ। ਉਹਦੇ 'ਚ ਇੱਥੋਂ ਤੱਕ ਟੈਸਟ ਨੇ ਵੀ ਇਹਦੇ 'ਚ ਸ਼ੂਗਰ ਕਿੰਨੀ ਹੈ, ਯੂਰੀਆ ਕਿੰਨੀ ਆਉਂਦੀ ਹੈ। ਈਵਨ ਕਿ ਇਹੋ ਜਿਹੀਆਂ ਸਾਡੇ ਕੋਲ ਮਸ਼ੀਨਰੀ ਹੈ ਵੀ ਲੋਕਾਂ ਦੇ, ਕਿਸੇ ਦੇ ਮੱਝਾਂ ਦੇ ਥਣਾਂ ਦੇ ਵਿੱਚ ਵੀ ਕੋਈ ਬਿਮਾਰੀ ਹੈ ਨਾ, ਜਿਹਨੂੰ ਅਸੀਂ ਫੰਗਸ ਕਹਿ ਦਿੰਦੇ, ਉੱਲੀ ਕਹਿ ਦਿੰਦੇ, ਉਹ ਵੀ ਤਾਂ ਸਾਡੇ ਟੈਸਟਾਂ 'ਚ ਆ ਜਾਂਦੀ ਹੈ। ਅਸੀਂ ਤਾਂ ਇੱਥੋਂ ਤੱਕ ਦੁੱਧ ਨਹੀਂ ਲੈਂਦੇ। ਦੁੱਧ ਪੰਜਾਬ ਦੇ ਕਿਸਾਨਾਂ ਦਾ ਦੁੱਧ ਹੈ, ਇਹਨੂੰ ਲੋਕਾਂ ਨੂੰ ਮੇਰੀ ਬੇਨਤੀ ਹੈ, ਬਦਨਾਮ ਨਾ ਕਰੋ। ਇਹੀ ਰੀੜ੍ਹ ਦੀ ਹੱਡੀ ਹੈ, ਇੱਥੋਂ ਹੀ ਅਸੀਂ ਪੰਜਾਬ ਦੀ ਜਿਹੜੀ ਆਰਥਿਕ ਹੈ ਕਿਸਾਨਾਂ ਦੀ, ਇੱਥੋਂ ਹੀ ਬਣਦੀ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਪੰਜਾਬ ਦੇ ਲੋਕ ਹੀ ਪੀ ਰਹੇ ਆ। ਪ੍ਰਾਈਵੇਟ ਕੰਪਨੀਆਂ ਦੀ ਕੋਸ਼ਿਸ਼ ਹੈ ਕਿ ਗਲਤ ਪ੍ਰੋਪੇਗੈਂਡਾ ਕਰਕੇ ਫੇਸਬੁੱਕ, ਯੂਟਿਊਬ, ਮੀਡੀਆ ਦੇ ਵਿੱਚ ਜਾ ਕੇ ਇਹਨੂੰ ਬਦਨਾਮ ਕੀਤਾ ਜਾ ਰਿਹਾ। ਆਪ ਦਾ ਬੋਰਡ ਇਹ ਬੈਠਾ ਹੈ ਕਿ ਸਾਡੀ ਮੰਗ ਹੈ ਵੀ ਜਿਹੜਾ ਇਹੋ ਜਿਹੇ ਕਾਰਨਾਮੇ, ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜਿਹੜੀਆਂ ਇਲੈਕਟਿਡ ਬਾਡੀਆਂ ਨੇ, ਜਿਹੜੇ ਸੰਵਿਧਾਨ ਦੇ ਨਾਲ ਇਲੈਕਟ ਹੋਏ ਨੇ, ਉਹਨਾਂ ਨੂੰ ਤਰੀਕੇ ਨਾਲ ਚੱਲਣ ਦਿੱਤਾ ਜਾਏ। ਮੈਂ ਦੱਸਣਾ ਚਾਹੁੰਦਾ ਕਿ ਸਾਡਾ ਜਦੋਂ ਦਾ ਬੋਰਡ ਆਇਆ, ਪੂਰੇ ਮਿਲਕ ਫੈਡ ਦੇ ਇਹ ਪੰਜਾਬ ਦਾ ਬੋਰਡ ਬੈਠਾ ਹੈ, 4462 ਕਰੋੜ ਦੀ ਟਰਨਓਵਰ ਸੀ। 3 ਸਾਲਾਂ 'ਚ ਅਸੀਂ ਅੱਜ ਜਿਹੜੀ ਸਾਡੀ ਟਰਨਓਵਰ ਹੈ, 6300 ਕਰੋੜ ਰੁਪਏ ਦੀ ਟਰਨਓਵਰ ਲੈ ਆਏ ਹਾਂ। ਅੱਜ ਦੀ ਡੇਟ 'ਚ ਵੀ ਅਸੀਂ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇਕੱਲਾ ਅਦਾਰਾ ਹੋਏਗਾ ਮਿਲਕ ਫੈਡ ਇਹੋ ਜਿਹਾ ਜਿਹੜਾ ਪ੍ਰੋਫਿਟ 'ਚ ਚੱਲਦਾ ਆ ਰਿਹਾ। ਆਮ ਸ਼ਹਿਰੀ ਨੂੰ ਵੀ ਚੰਗੀ ਗੁਣਵੱਤਾ ਨਾਲ ਅਸੀਂ ਦੁੱਧ ਵੇਰਕਾ ਪ੍ਰੋਵਾਈਡ ਕਰ ਰਹੇ ਹਾਂ। ਔਰ ਜੇ ਅਸੀਂ ਦੂਜੇ ਦਿਨ ਮਿਲਕ ਸਪਲਾਈ ਨਹੀਂ ਕਰਦੇ, ਸਾਡੀ ਤਾਂ ਸਪਲਾਈ ਆਰਮੀ ਨੂੰ ਵੀ ਹੈ, ਜਿਹੜੀ ਆਰਮੀ ਹਰ ਮਹੀਨੇ ਆ ਕੇ ਇੱਥੇ ਟੈਸਟ ਕਰਦੀ, ਚੈੱਕ ਕਰਦੇ ਆ। ਜੇ ਕੁਝ ਗਲਤ ਹੋਵੇ ਤੇ ਅਸੀਂ ਉਸੇ ਦਿਨ ਹੀ ਫੜੇ। ਸਾਡੇ ਦੇ ਉੱਤੇ ਪੰਜਾਬ ਸਰਕਾਰ ਦੇ DHO department ਵੀ, ਉਹ ਵੀ ਸਮੇਂ-ਸਮੇਂ ਤੇ ਸਾਡੇ ਸੈਂਪਲ ਲੈਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਨਾ ਤੇ ਵੇਖੋ ਜੀ, ਜਿੱਦਾਂ ਮਰਜ਼ੀ ਲਾਈ ਜਾਣ। ਦੁੱਧ ਜਿਹੜਾ ਸਾਡੇ ਪਿੰਡ ਆ, 1000 ਲੀਟਰ ਤੋਂ ਚਾਲੂ ਹੋਇਆ ਸੀ, 10-10 ਹਜ਼ਾਰ ਲੀਟਰ ਆਉਣ ਡਿਆ, 14-14 ਹਜ਼ਾਰ ਲੀਟਰ। ਇਹ ਤਾਂ ਹੁਣ ਇਹਨਾਂ ਨੂੰ ਪਤਾ, ਲੀਡਰਾਂ ਨੂੰ ਪਤਾ ਕਿ ਇਹਨੂੰ ਚੇਅਰਮੈਨ ਕਿੱਦਾਂ ਬਣਾਇਆ ਉੱਥੇ ਸਾਡੇ ਪਿੰਡ ਦਾ। ਗੁਰਦਾਸਪੁਰੋਂ ਸਾਡੇ ਗੁਣੀਏ ਚੇਅਰਮੈਨ ਕਿੱਦਾਂ ਬਣ ਸਕਦਾ ਜਾ ਕੇ? ਇਹ ਤਾਂ ਵੇਖੋ ਐਵੇਂ ਅਸੀਂ ਥੱਲੇ ਥੱਲੇ, ਇਹ ਤਾਂ ਲੀਡਰਾਂ ਨੂੰ ਪੁੱਛੋ ਜਾ ਕੇ, ਪੁੱਛਣਾ ਚਾਹੀਦਾ ਨੂੰ ਕਿ ਤੁਸੀਂ ਉੱਥੇ ਬਣਾਏ ਪਏ, ਇਹ ਦੁੱਧ ਜਾਂਦਾ ਕਿਸ ਤਰੀਕੇ ਨਾਲ ਹੈ। ਚੇਅਰਮੈਨ ਵੀ ਇਹ ਆ, ਸਭ ਕੁਝ ਇਹਨਾਂ ਕੋਲ ਹੀ ਆ ਤੇ ਸਰਕਾਰ ਵੀ ਇਹਨਾਂ ਦੀ। ਤੁਹਾਨੂੰ ਪਤਾ ਘਪਲੇ ਫਿਰ ਕਿੱਦਾਂ ਹੁੰਦੇ ਆ। ਜ਼ਹਿਰ ਲੋਕਾਂ ਨੂੰ ਸ਼ਹਿਰ 'ਚ ਖਵਾਲਣ ਡੇ ਨੇ ਦੁੱਧ ਦਾ। ਤੁਹਾਨੂੰ ਪਤਾ ਪਨੀਰ ਕੇ ਦੁਕਾਨ ਤੇ ਜਾਓ, ਘੰਟੇ ਪਤਾ ਉਹਨਾਂ ਤੁਹਾਨੂੰ ਦੇਣਾ, ਬਸ 4 ਕੁਇੰਟਲ ਪਨੀਰ ਲਿਆਓ ਜਾ ਕੇ ਤੁਸੀਂ ਉਹਨਾਂ ਕੋਲੋਂ। ਤੇ ਸਾਰਾ ਸ਼ਹਿਰ ਵਿੱਚ ਦੁੱਧ ਜ਼ਹਿਰ ਆਉਣ ਡਿਆ ਆ। ਇਹਦੇ ਸ਼ਹਿਰ ਵਾਸੀਆਂ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ। ਬਹਿ ਕੇ ਧਰਨੇ ਡੇ, ਜਿੰਦਾਬਾਦ ਮੁਰਦਾਬਾਦ ਡੇ ਨੇ ਕਰਨ, ਇਹ ਇਹਨਾਂ ਨੂੰ ਸੋਚਣਾ ਚਾਹੀਦਾ ਆਪ ਕਿ ਅਸੀਂ ਜ਼ਹਿਰ ਪੀਣਾ ਹੈ ਕਿ ਸਵਾਦ ਦਾ ਦੁੱਧ ਪੀਣਾ ਹੈ।
ਕੰਪਲੇਂਟ ਤੇ ਵੇਖੋ ਭਾਈ, ਇਹ ਤੇ ਜਦੋਂ ਦੀ ਸਰਕਾਰਾਂ ਬਦਲੀ ਆਈ, ਇਹ ਤੇ ਉਦੋਂ ਦਾ ਬੜਾ, ਜਦੋਂ ਮੰਨ ਲਓ ਮੇਨ ਆ ਕਰੋਨਾ ਚੱਲਿਆ ਆ, ਉਦੋਂ ਸਟੈਪ ਵਾਈਜ਼ ਵਧਿਆ ਕੰਮ ਜ਼ਿਆਦਾ, ਉਦੋਂ ਫਿਰ ਦੁੱਧ ਜ਼ਿਆਦਾ ਆਉਣ ਡਿਆ ਪਿਆ ਆ। ਕਿਤੇ ਛਾਪੇ ਵੱਜਦੇ ਸੀ ਤੇ ਗੱਡੀਆਂ ਸਾਡੇ ਆ ਠੇਕੇਦਾਰਾਂ ਦੇ ਡੇਰੇ ਨੇ, ਉਧਰਲੇ ਪਾਸੇ ਗੱਡੀਆਂ ਲੰਘਾ ਲੈਂਦੇ ਰਹੇ ਨੇ ਬੰਦੇ ਜਿਹੜੇ ਪਿੱਛੋਂ ਦੁੱਧ ਲੈ ਕੇ ਆਉਂਦੇ ਰਹੇ ਨੇ ਬਾਹਰੋਂ।
ਪਹਿਲੇ ਮੁੱਖ ਮੰਤਰੀ ਕੋਈ ਸੁਣਦੇ ਨਹੀਂ ਸੀ ਜੀ ਗੱਲ ਸਾਡੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਆ, ਇਹਨਾਂ ਨੇ ਮਹਿਕਮੇ ਨੂੰ ਸਖਤ ਹਦਾਇਤਾਂ ਕੀਤੀਆਂ ਨੇ। ਸਾਰੇ ਪਿੰਡ ਵਾਲੇ ਆਪਾਂ ਰਲ ਕੇ ਸਾਡੀ ਬੇਨਤੀ ਉਹਨਾਂ ਸਵੀਕਾਰ ਕੀਤੀ ਆ ਤੇ ਉਹਨਾਂ ਨੇ ਸਾਰੀ ਇਨਕੁਆਇਰੀ ਕੀਤੀ ਆ, ਫਿਰ ਕਾਰਵਾਈ ਹੋਈ ਹੈ ਜੀ। ਹੋਰ ਕੋਈ ਗੱਲ ਨਹੀਂ ਹੈ ਜੀ, ਕੋਈ ਵੱਡੀ ਕੋਈ ਗੱਲ ਨਹੀਂ ਹੈ। ਬਾਕੀ ਸ਼ਹਿਰ ਵਾਲਿਆਂ ਦੀ ਮਰਜ਼ੀ ਹੈ, ਜਿੱਦਾਂ ਦਾ ਦੁੱਧ ਪੀਣਾ ਮੰਗਵਾ ਲੈਣ, ਸਾਡੇ ਪਿੰਡੋਂ ਭਾਵੇਂ 20,000 ਲੀਟਰ ਮੰਗਵਾ ਲਓ, ਸਵੇਰੇ ਮੰਗਵਾ ਲਓ।
ਰੌਲਾ ਕੋਈ ਜੀ ਦੁੱਧ ਜ਼ਹਿਰ ਦਾ ਕਿ ਲੋਕਾਂ ਦੇ ਜਾਣ ਦੀ ਜ਼ਹਿਰ ਕੋ ਪਿਆ ਜਾਣ ਡਿਆ। ਕੈਂਸਰਾਂ ਵਧਣ ਡੀਆਂ, ਬਿਮਾਰੀਆਂ ਵਧਣ ਡੀਆਂ, ਇਹ ਸਾਰੇ ਦੁੱਧ ਦਾ। ਦੁੱਧ ਤੁਸੀਂ ਆ ਲੱਸੀਆਂ ਵਾਲੇ ਆ ਦੁੱਧ, ਮੱਖਣ ਦੇ ਦੇ, ਘਿਓ ਇੰਨਾ ਸਾਰਾ ਜ਼ਹਿਰੀਲਾ ਹੈ। ਤੁਸੀਂ ਇਨਕੁਆਇਰੀ ਕਰੋ, ਚੈੱਕ ਕਰੋ ਦੁੱਧ ਇਹਦਾ, ਚੈੱਕ ਕਰਾਓ ਦੁੱਧ ਡਰੱਗ ਇੰਸਪੈਕਟਰ ਕੋਲ, ਸਾਰਾ ਹੀ ਜਾਅਲੀ ਦੁੱਧ ਆ, ਘਿਓ ਜਾਅਲੀ ਆਉਣ ਡੇ। ਮਿਲਕ ਪਲਾਂਟ ਦਾ ਦੁੱਧ ਚੈੱਕ ਕਰਾ ਲਓ, ਘਿਓ ਚੈੱਕ ਕਰਾਓ। ਆ ਸੈਂਪਲ ਭਰਿਆ ਜਾਏ ਇਹਨਾਂ ਦੇ, ਕਈ ਵਾਰੀ ਤੇ ਭਰੇ ਨੇ ਅੱਗੇ ਵੀ। ਪਿੰਡ ਸਾਡੇ ਦੀ ਡੇਅਰੀ ਆ ਤੇ ਗੁਰਦਾਸਪੁਰ ਦਾ ਬੰਦਾ ਜਾ ਕੇ ਚੇਅਰਮੈਨ ਬਣਿਆ ਪਿੰਡ ਵਿੱਚ। ਪਿੰਡ ਵਿੱਚ ਤਾਂ ਉਹਦਾ ਮਤਲਬ ਹੀ ਨਹੀਂ ਕੋਈ।
ਦੀ ਸਿਗਨੇਚਰ ਫਾਈਨੈਂਸ਼ੀਅਲ ਅਥਾਰਟੀ ਨਹੀਂ ਹੈ, ਕਿਉਂਕਿ ਜੀਐਮ ਹੁੰਦਾ ਹੈ। ਕਿਤੇ ਵੀ ਉਹਨਾਂ ਦੇ ਕਿਤੇ ਵੀ ਸਾਈਨ ਨਹੀਂ ਹੋਏ। ਜਿਹੜੀ ਯੂਨੀਅਨ ਦੀ ਗੱਲ ਕਰਦੇ, ਉੱਥੇ ਵੀ ਸੈਕਟਰੀ ਤੇ ਵਾਈਸ ਪ੍ਰਧਾਨ ਜਿਹੜੇ ਉਹ ਸਿਗਨੇਚਰ ਅਥਾਰਟੀ ਨੇ, ਉਹਨਾਂ ਦੇ ਸਾਈਨਾਂ ਦੇ ਨਾਲ ਉਹ ਪੇਮੈਂਟ ਹੁੰਦੀ ਆ ਜਾਂ ਕਢਾਉਂਦੇ ਨੇ ਜਾਂ ਪਾਉਂਦੇ ਨੇ। ਸੋ ਇਹ ਜਿਹੜਾ ਟੋਟਲੀ ਫੇਕ ਪਰਚਾ ਜਿਹੜਾ ਇੱਕ ਬਜ਼ੁਰਗ ਤੇ ਕਰਨਾ, ਮੈਂ ਇਹਦੀ ਨਿੰਦਾ ਕਰਦਾ। ਤਰੀਕੇ ਨਾਲ ਜਦੋਂ ਤੁਹਾਡੇ ਤੇ ਕੋਈ ਕੰਪਲੇਂਟ ਆਏਗੀ, ਸਪੋਜ਼ ਤੁਹਾਨੂੰ ਪੁਲਿਸ ਬੁਲਾ ਕੇ ਇੱਕ ਵਾਰੀ ਤੁਹਾਡਾ ਪੱਖ ਸੁਣੇਗੀ ਕਿ ਨਹੀਂ ਸੁਣੇਗੀ? ਜਦੋਂ ਸੁਣਿਆ ਹੀ ਨਹੀਂ ਗਿਆ, ਉਹਨਾਂ ਨੂੰ ਕੋਈ ਪਰਵਾਨਾ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ। ਇੱਕ ਬਜ਼ੁਰਗ ਬੰਦੇ ਨੂੰ ਜਿਹੜਾ ਬਿਮਾਰ ਆ, ਜਿਹਦਾ ਪਰਿਵਾਰ ਵੀ ਇੱਥੇ ਨਹੀਂ, ਇਕੱਲੇ ਰਹਿ ਰਹੇ ਆ, ਕੰਮ ਵਾਲੀ ਕੰਮ ਕਰਨ ਆਉਂਦੀ, ਸਵੇਰੇ ਖਾਣਾ ਬਣਾ, ਤਿੰਨ ਟਾਈਮ ਉਹ ਖਾਂਦੇ ਨੇ, ਉਹਨੂੰ ਗੱਡੀ ਦੇ ਵਿੱਚੋਂ ਕਹਿ ਕੇ ਕਹਿਣਾ, "ਚੱਲ ਬਾਹਰ ਨਿਕਲ," ਆਪਣੀ ਗੱਡੀ 'ਚ ਸੁੱਟ ਕੇ ਲੈ ਜਾਣਾ, ਇਹ ਕਿੱਡਾ ਕੁ ਮੈਂ ਕਹਿੰਦਾ ਸੀਨੀਅਰ ਸਿਟੀਜ਼ਨ ਨੇ। ਸੋ ਇਹ ਬਹੁਤ ਗਲਤ ਤਰੀਕੇ ਨਾਲ ਕੀਤਾ। ਸਾਨੂੰ ਦੱਸਦੇ, ਅਸੀਂ ਆਪ ਥਾਣੇ ਲੈ ਜਾਂਦੇ ਜੇ ਕੋਈ ਉਹਨਾਂ ਨੇ ਪੁੱਛਗਿੱਛ ਕਰਨੀ ਸੀ। ਜੇ ਤੁਸੀਂ ਕਹਿੰਦੇ ਹੋ ਠੀਕ ਆ, ਤੇ ਫਿਰ ਬਾਹਰ ਤੋਂ, ਗੱਡੀ ਤੋਂ ਬਾਹਰ ਨਿਕਲੇ ਨੇ, ਨਾਲ ਹੀ ਉਹਨਾਂ ਨੇ ਉਠਾਇਆ। ਉਠਾਇਆ ਵੀ ਉਸ ਤਰੀਕੇ ਨਾਲ ਜਿਵੇਂ ਕਿਸੇ ਗੈਂਗਸਟਰ ਨੂੰ ਉਠਾਉਣਾ ਚਾਹੁੰਦੇ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਇਹ ਐਸਐਚਓ ਆ ਉੱਥੋਂ ਦਾ, ਜਿਹਨੇ ਇਹ ਕੀਤਾ, ਇਹਨੇ ਅੱਗੇ ਵੀ ਦੋ ਤਿੰਨ ਹਰਕਤਾਂ ਕੀਤੀਆਂ। ਮੇਰਾ ਨਹੀਂ ਖਿਆਲ ਜਿੰਨੇ ਉੱਥੇ ਮੁਕੱਦਮੇ ਦਰਜ ਹੋਏ, ਅੱਜ ਤੱਕ ਉਹ ਨਸ਼ੇੜੀ ਤੇ ਫੜੇ ਨਹੀਂ ਗਏ, ਗੈਂਗਸਟਰ ਤੇ ਫੜੇ ਨਹੀਂ ਗਏ ਇਹਨਾਂ ਕੋਲ। ਤੇ ਇਹ ਅੱਜ ਬਜ਼ੁਰਗ ਨੂੰ ਇੰਨਾ ਕੀ ਇਹ ਪ੍ਰੈਸ਼ਰ ਆ ਗਿਆ ਕਿ ਆਪਾਂ ਪਲਾਂਟ ਤੋਂ ਹੀ ਚੁੱਕ ਕੇ ਲੈ ਗਏ। ਸੋ ਇਹ ਜਿਹੜਾ ਤੁਹਾਨੂੰ ਪਤਾ ਪੂਰਾ ਪੋਲੀਟੀਕਲ ਵੈਂਡੇਟਾ ਹੋਇਆ। ਸੋ ਅੱਗੇ ਵੀ ਜੇ ਫਰਦਰ ਇਹਦੇ ਨਾ ਬਾਜ ਆਏ ਤੇ ਫਿਰ ਮਜਬੂਰਨ ਸਾਨੂੰ ਮਿਲਕਫੈਡ ਪੰਜਾਬ ਦੇ ਜਿੰਨੇ ਡਾਇਰੈਕਟਰ ਸਾਹਿਬਾਨ ਆ, ਉਹਨਾਂ ਦੇ ਨਾਲ ਮਿਲ ਕੇ ਫਿਰ ਕੋਈ ਅਗਲਾ ਕਦਮ ਚੁੱਕਣ ਲਈ ਮਜਬੂਰ ਹੋਣਾ ਪਊਗਾ।